ਅੱਜ ਦੀ ਸਾਡੀ ਕਹਾਣੀ ਬਹੁਤ ਹੀ ਰੋਮਾਂਚਕ ਤੇ ਇੰਟਰਸਟਿੰਗ ਹੋਣ ਵਾਲੀ ਹੈ, ਕਿਉਂਕਿ ਇਹੋ ਜਿਹੀ ਕਹਾਣੀ ਤੁਸੀਂ ਪਹਿਲਾਂ ਕਦੇ ਨਹੀਂ ਸੁਣੀ ਹੋਏਗੀ। ਸੋ ਅੱਖਾਂ ਬੰਦ ਕਰਕੇ, ਕੰਨਾਂ ਨੂੰ ਖੋਲ੍ਹ ਕੇ, ਸੋ ਪੂਰੀ ਫੀਲ ਦੇ ਨਾਲ ਸਾਡੀ ਇਹ ਕਹਾਣੀ ਨੂੰ ਇੰਜੋਏ ਕਰੋ ਤੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਰੋਮਾਂਚਕ ਕਹਾਣੀ। ਪਿੰਡ ਸਰਹਾਲ ਦੀਆਂ ਤੰਗ ਗਲੀਆਂ ਵਿੱਚ, ਜਿੱਥੇ ਦਿਨੇ ਵੀ ਸੂਰਜ ਦੀ ਰੋਸ਼ਨੀ ਮੁਸ਼ਕਲ ਨਾਲ ਪਹੁੰਚਦੀ ਸੀ, ਇੱਕ ਅਜੀਬ ਡਰ ਦਾ ਸਾਇਆ ਫੈਲਿਆ ਹੋਇਆ। ਲੋਕ ਗੱਲਾਂ ਕਰਦੇ ਸਨ ਕਿ ਪੁਰਾਣੀ ਹਵੇਲੀ, ਜੋ ਪਿੰਡ ਦੇ ਸਿਮਟ ਵਿੱਚ ਖੜ੍ਹੀ ਸੀ, ਵਿੱਚ ਕੁਝ ਅਣਦੇਖੀ ਸ਼ਕਤੀ ਵਸਦੀ ਸੀ। ਸ਼ਾਮ ਢਲਦਿਆਂ ਹੀ ਹਵੇਲੀ ਦੀ ਖਿੜਕੀਆਂ ਵਿੱਚੋਂ ਅਜੀਬ ਆਵਾਜ਼ਾਂ ਆਉਂਦੀਆਂ, ਕਦੇ ਕਿਸੇ ਦੀ ਚੀਕ, ਕਦੇ ਫੁਸਫੁਸਾਹਟ, ਪਰ ਕੋਈ ਹਿੰਮਤ ਨਹੀਂ ਸੀ ਕਰਦਾ ਕਿ ਉਸ ਦੇ ਨੇੜੇ ਜਾਵੇ। ਇਸ ਪਿੰਡ ਵਿੱਚ ਰਹਿੰਦਾ ਸੀ ਜਗਤਾਰ, ਇੱਕ ਨੌਜਵਾਨ ਜਿਸ ਦਾ ਦਿਲ ਜਿਗਰੇ ਨਾਲ ਭਰਿਆ ਸੀ। ਉਸ ਨੂੰ ਪਿੰਡ ਵਾਲਿਆਂ ਦੀਆਂ ਗੱਲਾਂ ਤੇ ਹਾਸਾ ਆਉਂਦਾ ਸੀ। "ਇਹ ਸਭ ਮਨ ਦੇ ਭਰਮ ਨੇ," ਉਹ ਅਕਸਰ ਕਹਿੰਦਾ। ਇੱਕ ਦਿਨ ਪਿੰਡ ਦੇ ਮੁੰਡਿਆਂ ਨੇ ਜਗਤਾਰ ਨੂੰ ਚੁਣੌਤੀ ਦਿੱਤੀ, "ਜੇ ਤੂੰ ਇੰਨਾ ਹੀ ਦਲੇਰ ਹੈ ਤਾਂ ਅੱਜ ਰਾਤ ਨੂੰ ਹਵੇਲੀ ਵਿੱਚ ਜਾ ਕੇ ਵੇਖ ਕਾਲੀ ਰਾਤ ਦਾ ਰਾਜ਼।" ਜਗਤਾਰ ਦੇ ਦਿਲ ਵਿੱਚ ਚੁਣੌਤੀ ਨੇ ਅੱਗ ਲਾ ਦਿੱਤੀ। "ਠੀਕ ਹੈ," ਉਸ ਨੇ ਮੁਸਕਰਾਉਂਦਿਆਂ ਕਿਹਾ, "ਮੈਂ ਜਾਵਾਂਗਾ ਤੇ ਵੇਖੋ, ਸਵੇਰੇ ਤੁਹਾਨੂੰ ਸਾਰਾ ਸੱਚ ਦੱਸਾਂਗਾ।" ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਡਰ ਸੀ, ਪਰ ਜਗਤਾਰ ਦੀ ਹਿੰਮਤ ਵੇਖ ਕੇ ਉਹ ਚੁੱਪ ਸੀ। ਰਾਤ ਦੇ ਗਿਆਰਾਂ ਵਜੇ, ਜਦੋਂ ਪਿੰਡ ਸੁੱਤਾ ਪਿਆ ਸੀ, ਜਗਤਾਰ ਨੇ ਹਵੇਲੀ ਵੱਲ ਕਦਮ ਵਧਾਏ। ਹੱਥ ਵਿੱਚ ਇੱਕ ਟਾਰਚ ਤੇ ਦਿਲ ਵਿੱਚ ਜਿਗਰੇ ਦਾ ਜੋਸ਼। ਹਵੇਲੀ ਦਾ ਵੱਡਾ ਲੋਹੇ ਦਾ ਗੇਟ, ਜੋ ਸਾਲਾਂ ਤੋਂ ਬੰਦ ਸੀ, ਖੋਲ੍ਹਣ ਵਿੱਚ ਉਸ ਨੂੰ ਪਸੀਨੇ ਛੁੱਟ ਗਏ। ਅੰਦਰ ਦਾ ਮਾਹੌਲ ਇੰਨਾ ਠੰਡਾ ਸੀ ਕਿ ਸਾਹ ਗਰਮ ਧੂੰਆਂ ਬਣ ਕੇ ਨਿਕਲ ਰਿਹਾ ਸੀ। ਹਵੇਲੀ ਦੀਆਂ ਕੰਧਾਂ 'ਤੇ ਪੁਰਾਣੀਆਂ ਤਸਵੀਰਾਂ ਲਟਕ ਰਹੀਆਂ ਸਨ, ਜਿਨ੍ਹਾਂ ਦੀਆਂ ਅੱਖਾਂ ਜਗਤਾਰ ਦੇ ਨਾਲ-ਨਾਲ ਘੁੰਮਦੀਆਂ ਜਾਪਦੀਆਂ ਸਨ। ਅਚਾਨਕ ਉਸ ਨੇ ਇੱਕ ਫੁਸਫੁਸਾਹਟ ਸੁਣੀ, "ਜਗਤਾਰ, ਇੱਥੋਂ ਚਲਿਆ ਜਾ।"
ਜਗਤਾਰ, ਇੱਥੋਂ ਚਲਿਆ ਜਾ।
ਉਸ ਦਾ ਦਿਲ ਧੜਕਿਆ, ਪਰ ਉਸ ਨੇ ਆਪਣੇ ਆਪ ਨੂੰ ਸਮਝਾਇਆ, ਇਹ ਹਵਾ ਦਾ ਸਰਸਰਾਹਟ ਹੋਵੇਗੀ। ਪਰ ਅਗਲੇ ਹੀ ਪਲ ਉਸ ਦੀ ਟਾਰਚ ਦੀ ਰੋਸ਼ਨੀ ਨੇ ਇੱਕ ਸਾਇਆ ਵੇਖਿਆ, ਲੰਮਾ, ਪਤਲਾ ਤੇ ਅਜੀਬ। ਸਾਇਆ ਕੰਧ 'ਤੇ ਲਿਸ਼ਕਿਆ ਤੇ ਫਿਰ ਗਾਇਬ ਹੋ ਗਿਆ। ਜਗਤਾਰ ਦੇ ਪੈਰ ਜ਼ਮੀਨ ਨਾਲ ਜੁੜ ਗਏ। ਉਸ ਨੇ ਹੌਂਕਾ ਲਿਆ, "ਕੌਣ ਹੈ? ਸਾਹਮਣੇ ਆ!" ਪਰ ਜਵਾਬ ਵਿੱਚ ਆਇਆ ਸਿਰਫ਼ ਸੰਨਾਟਾ। ਉਸ ਨੇ ਹੌਸਲਾ ਕਰਕੇ ਅੱਗੇ ਵਧਣਾ ਸ਼ੁਰੂ ਕੀਤਾ। ਹਵੇਲੀ ਦੇ ਤਹਿਖ਼ਾਨੇ ਵੱਲ ਜਾਂਦੀਆਂ ਸੀੜ੍ਹੀਆਂ ਸਾਹਮਣੇ ਸਨ, ਪਰ ਹਰ ਕਦਮ ਨਾਲ ਆਵਾਜ਼ ਗੂੰਜਦੀ, ਜਿਵੇਂ ਕੋਈ ਉਸ ਦੇ ਨਾਲ-ਨਾਲ ਚੱਲ ਰਿਹਾ ਹੋਵੇ। ਤਹਿਖ਼ਾਨੇ ਵਿੱਚ ਪਹੁੰਚਦਿਆਂ ਹੀ ਜਗਤਾਰ ਦੀ ਨਜ਼ਰ ਇੱਕ ਪੁਰਾਣੇ ਸੰਦੂਕ 'ਤੇ ਪਈ। ਸੰਦੂਕ ਦੇ ਉੱਤੇ ਧੂੜ ਦੀ ਮੋਟੀ ਪਰਤ ਸੀ, ਪਰ ਉਸ ਦੇ ਤਾਲੇ 'ਤੇ ਨਵੇਂ ਖਰੋਚਾਂ ਦੇ ਨਿਸ਼ਾਨ ਸਨ, ਜਿਵੇਂ ਕੋਈ ਹਾਲ ਹੀ ਵਿੱਚ ਇਸ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰ ਗਿਆ ਹੋਵੇ। ਜਗਤਾਰ ਨੇ ਹੌਲੀ-ਹੌਲੀ ਸੰਦੂਕ ਖੋਲ੍ਹਿਆ। ਅੰਦਰ ਸੀ ਇੱਕ ਪੁਰਾਣੀ ਡਾਇਰੀ ਤੇ ਇੱਕ ਚਿੱਤਰ, ਜਿਸ ਵਿੱਚ ਇੱਕ ਔਰਤ ਦੀ ਤਸਵੀਰ ਸੀ। ਉਹ ਔਰਤ ਜਿਸ ਦੀ ਤਸਵੀਰ ਉਸ ਨੇ ਹਵੇਲੀ ਦੀ ਕੰਧ 'ਤੇ ਵੇਖੀ ਸੀ।
ਡਾਇਰੀ ਦੇ ਪੰਨੇ ਖੋਲ੍ਹਿਆਂ ਹੀ ਜਗਤਾਰ ਦੀਆਂ ਅੱਖਾਂ ਫਟ ਗਈਆਂ। ਉਸ ਵਿੱਚ ਲਿਖਿਆ ਸੀ ਕਿ ਇਹ ਹਵੇਲੀ ਕਦੇ ਇੱਕ ਜ਼ਿਮੀਂਦਾਰ ਦੀ ਸੀ, ਜਿਸ ਦੀ ਧੀ ਨੂੰ ਪਿੰਡ ਵਾਲਿਆਂ ਨੇ ਡੈਣ ਸਮਝ ਕੇ ਜਿਉਂਦੇ ਜੀ ਇਸੇ ਤਹਿਖਾਨੇ ਵਿੱਚ ਦਫ਼ਨ ਕਰ ਦਿੱਤਾ ਸੀ। ਉਸ ਦੀ ਆਤਮਾ ਅਜੇ ਵੀ ਇਸ ਹਵੇਲੀ ਵਿੱਚ ਭਟਕਦੀ ਸੀ, ਆਪਣੇ ਸੱਚ ਨੂੰ ਦੁਨੀਆ ਸਾਹਮਣੇ ਲਿਆਉਣ ਲਈ। ਅਚਾਨਕ ਸੰਦੂਕ ਦੇ ਪਿੱਛੋਂ ਤੋਂ ਇੱਕ ਠੰਡੀ ਸਾਹ ਜਿਹੀ ਜਗਤਾਰ ਦੀ ਗਰਦਨ ਤੇ ਮਹਿਸੂਸ ਹੋਈ। ਉਸ ਨੇ ਮੁੜ ਕੇ ਵੇਖਿਆ, ਕੁਝ ਵੀ ਨਹੀਂ। ਪਰ ਜਦੋਂ ਉਸ ਨੇ ਸਾਹਮਣੇ ਵੇਖਿਆ ਤਾਂ ਉਸ ਦੀ ਟਾਰਚ ਦੀ ਰੋਸ਼ਨੀ ਵਿੱਚ ਉਹੀ ਔਰਤ ਦਾ ਸਾਇਆ ਖੜ੍ਹਾ ਸੀ। ਉਸ ਦੀਆਂ ਅੱਖਾਂ ਵਿੱਚ ਨਾ ਗੁੱਸਾ ਸੀ, ਨਾ ਡਰ, ਸਿਰਫ਼ ਇੱਕ ਬੇਚੈਨੀ, ਜਿਵੇਂ ਉਹ ਕੁਝ ਕਹਿਣਾ ਚਾਹੁੰਦੀ ਹੋਵੇ। ਆਖਿਰ ਸਵੇਰ ਹੋਈ। ਜਗਤਾਰ ਪਿੰਡ ਵਾਪਸ ਪਹੁੰਚਿਆ। ਉਸ ਦੇ ਹੱਥ ਵਿੱਚ ਡਾਇਰੀ ਸੀ। ਉਸ ਨੇ ਪਿੰਡ ਵਾਲਿਆਂ ਨੂੰ ਸਾਰੀ ਗੱਲ ਦੱਸੀ। ਪਹਿਲਾਂ ਤਾਂ ਕਿਸੇ ਨੂੰ ਯਕੀਨ ਨਾ ਹੋਇਆ, ਪਰ ਜਦੋਂ ਡਾਇਰੀ ਦੇ ਪੰਨੇ ਪੜ੍ਹੇ ਗਏ ਤਾਂ ਸਾਰੇ ਸਹਿਮ ਗਏ। ਪਿੰਡ ਵਾਲਿਆਂ ਨੇ ਮਿਲ ਕੇ ਹਵੇਲੀ ਦੇ ਤਹਿਖਾਨੇ ਦੀ ਖੁਦਾਈ ਕੀਤੀ, ਜਿੱਥੇ ਉਸ ਔਰਤ ਦੀਆਂ ਹੱਡੀਆਂ ਮਿਲੀਆਂ। ਉਸ ਦੀ ਆਤਮਾ ਨੂੰ ਸ਼ਾਂਤੀ ਦੇਣ ਲਈ ਪਿੰਡ ਵਿੱਚ ਇੱਕ ਸਮਾਧੀ ਬਣਾਈ ਗਈ ਤੇ ਉਸ ਦੀ ਸਮਾਧੀ ਨੂੰ ਸਾਰੇ ਪਿੰਡ ਨੇ ਸਾਂਭਿਆ। ਜਗਤਾਰ ਦੀ ਇਹ ਕਹਾਣੀ ਪਿੰਡ ਦੀਆਂ ਗਲੀਆਂ ਵਿੱਚ ਅੱਜ ਵੀ ਗੂੰਜਦੀ ਏ। ਹਰ ਰਾਤ ਜਦੋਂ ਕੋਈ ਹਵੇਲੀ ਵੱਲ ਵੇਖਦਾ ਏ ਤਾਂ ਇੱਕ ਸਵਾਲ ਜ਼ਰੂਰ ਉੱਠਦਾ ਕਿ ਅਸਲ ਵਿੱਚ ਸਾਰੇ ਰਾਜ਼ ਖੁੱਲ੍ਹ ਗਏ ਸਨ ਜਾਂ ਅਜੇ ਵੀ ਬਹੁਤ ਕੁਝ ਅਣਕਿਹਾ ਬਾਕੀ ਏ। ਇਹ ਕਹਾਣੀ ਰੋਮਾਂਚ ਤੇ ਬੇਚੈਨੀ ਨਾਲ ਭਰੀ ਹੈ। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ। ਸੋ ਮਿਲਦੇ ਹਾਂ ਕਿਸੇ ਹੋਰ ਰੋਮਾਂਚਕ ਕਹਾਣੀ ਦੇ ਨਾਲ। ਸੋ ਉਸ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਪਿਆਰ ਦਿਓ ਸਬਸਕ੍ਰਾਈਬ ਕਰਕੇ ਤੇ ਵੀਡੀਓ ਨੂੰ ਲਾਈਕ ਕਰਕੇ।